ਇੱਧਰ ਸਪੀਡ ਚੈੱਕ ਕਰੋ, ਜਦੋਂ ਅਸੀਂ ਬਾਜ਼ਾਰ ਜਾਂਦੇ ਆਂ ਤੇ ਜਦੋਂ ਗੱਡੀ ਰੋਕਦੇ ਆਂ ਕੋਈ ਸਮਾਨ ਲੈਣ ਵਾਸਤੇ, ਆਹ ਦੇਖੋ ਮੰਗਣ ਆ ਜਾਂਦੇ 5, 10-10 ਰੁਪਏ ਜੀ, ਰੋਟੀ ਖਾਣੀ ਹੈ ਜੀ, ਸਵੇਰ ਦਾ ਕੁਝ ਖਾਧਾ ਨਹੀਂ ਹੋਇਆ। ਤੇ ਇਹਨਾਂ ਦੀ ਸਪੀਡ ਚੈੱਕ ਕਰੋ, ਮੈਂ ਇਹਨਾਂ ਦੀ ਪੂਰੀ ਝਿਆ ਲਾਈ ਹੈ ਅੱਜ। ਉਮਰ ਦੇਖੋ ਇਹਨਾਂ ਦੀ ਚਾਰਾਂ ਜਣਿਆਂ ਦੀ, 25, 26, 27 ਸਾਲ ਤੇ ਬੱਚਿਆਂ ਦੀ ਉਮਰ 17, 18 ਸਾਲ। ਤੇ ਖੇਤਾਂ ਦੇ ਵਿੱਚ ਝੋਨਾ ਲਾਣ ਦਾ ਸੀਜ਼ਨ ਚੱਲ ਰਿਹਾ। ਪਹਿਲੇ ਮਹੀਨਾ, ਸਵਾ ਮਹੀਨਾ ਝੋਨਾ ਲਾਣ ਦਾ ਸੀਜ਼ਨ ਚੱਲਣਾ, ਉਸ ਤੋਂ ਬਾਅਦ 2 ਮਹੀਨੇ ਝੋਨੇ ਦੇ ਵਿੱਚੋਂ ਘਾਹ ਪਟੀਣਾ। ਇਹ ਲੋਕਾਂ ਨੂੰ ਆਪਾਂ ਹੀ ਆਦਤ ਪਾਈ ਏ 5-10 ਰੁਪਏ ਦੇ ਕੇ, ਤੇ ਇਹ ਲੋਕ ਨਿਕੰਮੇ ਹੋ ਗਏ। ਇਹਨਾਂ ਦੇ ਸਰੀਰ ਦੇਖੋ ਕਿਵੇਂ ਫੁਲਾਵਟ ਚੜ੍ਹੀ ਹੋਈ, ਵਿਹਲੇ ਰਹਿ ਰਹਿ ਕੇ, ਹਰਾਮ ਦੀ ਖਾ ਖਾ ਕੇ। ਜੇ ਇਹ ਬੰਦੇ ਅਸਲ ਦੇ ਵਿੱਚ ਲੋੜਵੰਦ ਹੈਗੇ ਆ ਤੇ ਇਹ ਲੋਕ ਮਿਹਨਤ ਕਰਕੇ ਤੇ ਜਿਵੇਂ ਕਹਿੰਦੇ ਨੇ ਆਪਦੀ 6 ਮਹੀਨਿਆਂ ਦੀ ਕਮਾਈ ਕਰ ਸਕਦੇ ਖੇਤਾਂ ਦੇ ਵਿੱਚ ਝੋਨਾ ਲਾ ਕੇ ਤੇ ਘਾਹ ਪੱਟ ਕੇ, ਪਰ ਇਹਨਾਂ ਨੂੰ ਹਰਾਮ ਦੀ ਖਾਣ ਦੀ ਆਦਤ ਪੈ ਗਈ ਹੈ ਤੇ ਆਪਾਂ ਤਰਸ ਕਰਕੇ ਇਹਨਾਂ ਨੂੰ ਦਿੰਨੇ ਆਂ ਪੈਸੇ। ਸਾਰਿਆਂ ਨੂੰ ਅਪੀਲ ਹੈ, ਕੋਈ ਜ਼ਰੂਰਤ ਨਹੀਂ ਇਹਨਾਂ ਨੂੰ ਪੈਸੇ ਦੇਣ ਦੀ। ਹੁਣ ਜਦ ਮੇਰੇ ਕੋਲੋਂ ਆ ਕੇ ਇਹਨਾਂ ਨੇ ਦੋ ਤਿੰਨ ਵਾਰ ਅਲੱਗ-ਅਲੱਗ ਆ ਕੇ ਪੈਸੇ ਮੰਗੇ ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ, ਤੁਸੀਂ ਝੋਨਾ ਕਿਉਂ ਨਹੀਂ ਲਾਂਦੇ, ਮਿਹਨਤ ਕਿਉਂ ਨਹੀਂ ਕਰਦੇ? ਤੇ ਬਾਈ ਜੀ ਦੇਖੋ, ਇਹਨਾਂ ਦੀ ਸਪੀਡ ਦੇਖੋ ਕਿੱਦਾਂ ਭੱਜੀਆਂ ਮੇਰੇ ਕੋਲੋਂ। ਵੀਰ ਜੀ, ਬਿਲਕੁਲ ਨਾ ਇਹਨਾਂ ਨੂੰ ਪੈਸੇ ਦਿਆ ਕਰੋ, ਇਹ ਲੋਕ ਹਰਾਮ ਦੀ ਖਾ ਖਾ ਕੇ ਮੋਟੇ ਹੋ ਚੁੱਕੇ ਆ।